ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਹਾਂਜੀ ਬੱਚਿਓ, ਅੱਜ ਆਪਾਂ ਕਰਾਂਗੇ ਸਿਹਾਰੀ ਮਾਤਰਾ ਤਿੰਨ ਅੱਖਰੀ ਸ਼ਬਦ। ਹਾਂਜੀ ਬੱਚਿਓ, ਜਿਹੜੇ ਸ਼ਬਦਾਂ ਵਿੱਚ ਸਿਹਾਰੀ ਮਾਤਰਾ ਲੱਗਦੀ ਆ, ਆ ਸਿਹਾਰੀ ਜਿਹੜੀ ਆ ਇਹ ਇਹਦਾ ਸਾਈਨ ਆ, ਠੀਕ ਆ, ਇਹ ਅੱਖਰ ਦੇ ਖੱਬੇ ਪਾਸੇ ਲੱਗਦੀ ਆ, ਜਿਵੇਂ ਆ ਸੱਸੇ ਨੂੰ ਲੱਗੀ ਹੋਈ ਆ ਸਿਹਾਰੀ, ਠੀਕ ਆ। ਤੇ ਆਪਾਂ ਜਿਹੜੇ ਤਿੰਨ ਅੱਖਰ ਵਾਲੇ ਸ਼ਬਦ ਨੇ ਹਨਾ ਸਿਹਾਰੀ ਮਾਤਰਾ ਦੇ ਨਾਲ, ਉਹ ਕਰਾਂਗੇ। ਚਲੋ ਆਪਾਂ ਪਹਿਲਾ ਸ਼ਬਦ ਲਿਖੀਏ ਬੱਚਿਓ। ਹਾਂਜੀ, ਮੰਮਾ। ਹੁਣ ਇੱਧਰ ਦੇਖੋ, ਮੰਮਾ ਆਪਾਂ ਲਿਖ ਲਿਆ, ਮੰਮੇ ਨੂੰ ਆਪਾਂ ਸਿਹਾਰੀ ਲਾਉਣੀ ਆ, ਇਹ ਖੱਬਾ ਪਾਸਾ, ਠੀਕ ਆ, ਲੈਫਟ ਸਾਈਡ ਤੇ ਆਪਾਂ ਇੱਧਰ ਸਿਹਾਰੀ ਲਾਵਾਂਗੇ ਇਸ ਤਰ੍ਹਾਂ। ਸਿਹਾਰੀ ਮਾਤਰਾ ਜਿਹੜੀ ਉਹ ਲਾਈਨ ਦੇ ਨਾਲ ਜਾਂ ਅੱਖਰ ਦੇ ਨਾਲ ਟੱਚ ਨਹੀਂ ਹੁੰਦੀ, ਠੀਕ ਆ, ਉਹਨੂੰ ਜੋੜਨਾ ਨਹੀਂ ਹੈਗਾ ਲਾਈਨ ਦੇ ਨਾਲ। ਮੰਮੇ ਸਿਹਾਰੀ ਮੇ, ਇਹਦੀ ਆਵਾਜ਼ ਕੀ ਆ? ਮੇ, ਠੀਕ ਆ। ਏ ਸਿਹਾਰੀ ਦੀ ਆਵਾਜ਼ ਕੀ ਆ? ਏ। ਮੰਮੇ ਸਿਹਾਰੀ ਮੇ, ਜਿਹੜੇ ਅੱਖਰ ਨਾਲ ਲੱਗ ਗਈ ਉਹਦੇ ਨਾਲ ਇਹਦੀ ਆਵਾਜ਼ ਅੱਖਰ ਵਾਲੀ ਹੋ ਗਈ, ਠੀਕ ਹੈ। ਮੰਮੇ ਸਿਹਾਰੀ ਮੇ, ਰਾਰਾ ਰ, ਚੱਚਾ ਚ, ਕੀ ਬਣ ਗਿਆ? ਮਿਰਚ, ਠੀਕ ਹੈ, ਮਿਰਚ। ਨੰਬਰ ਦੋ ਤੇ ਆਪਾਂ ਲਿਖਦੇ ਹਾਂ ਸਿਤਾਰ, ਸੇ ਤਾਰ। ਸੱਸੇ ਨੂੰ ਸਿਹਾਰੀ, ਸਿਹਾਰੀ ਕਿੱਧਰ ਪਊਗੀ? ਖੱਬੇ ਪਾਸੇ, ਠੀਕ ਹੈ। ਤੱਤਾ, ਤੱਤੇ ਦੇ ਨਾਲ ਆਪਾਂ ਕੀ ਲਗਾਵਾਂਗੇ? ਕੰਨਾ, ਰਾਰਾ ਰ, ਕੀ ਬਣ ਗਿਆ? ਸਿਤਾਰ। ਸੱਸੇ ਸਿਹਾਰੀ ਸੇ, ਤੱਤੇ ਕੰਨਾ ਤਾ, ਰਾਰਾ ਰ, ਸਿਤਾਰ। ਹਾਂਜੀ ਬੱਚਿਓ, ਅਗਲਾ ਸ਼ਬਦ ਆਪਾਂ ਲਿਖਦੇ ਹਾਂ ਹਾਹਾ ਸਿਹਾਰੀ ਮਾਤਰਾ, ਠੀਕ ਹੈ, ਖੱਬੇ ਪਾਸੇ ਹਾਹੇ ਨੂੰ ਸਿਹਾਰੀ ਹੇ, ਰਾਰਾ ਰ। ਹੁਣ ਰਾਰੇ ਨਾਲ ਕੋਈ ਮਾਤਰਾ ਨਹੀਂ ਲੱਗੀ ਤਾਂ ਇਹਦੀ ਆਵਾਜ਼ ਕੀ ਆ? ਰ। ਨੰਨਾ ਨ, ਹੁਣ ਨੰਨਾ ਅੱਖਰ ਨਾਲ ਵੀ ਕੋਈ ਮਾਤਰਾ ਨਹੀਂ ਲੱਗੀ ਤਾਂ ਇਹਦੀ ਆਵਾਜ਼ ਕੀ ਆ? ਨ। ਕੀ ਬਣ ਗਿਆ? ਹਿਰਨ, ਹਿਰਨ, ਠੀਕ ਹੈ। ਏ। ਹੁਣ ਜਦੋਂ ਸਿਹਾਰੀ ਦੀ ਆਵਾਜ਼ ਏ, ਤੇ ਆ ਦੇਖੋ, ਮੰਮੇ ਸਿਹਾਰੀ ਮੇ, ਸੱਸੇ ਸਿਹਾਰੀ ਸੇ, ਹਾਹੇ ਸਿਹਾਰੀ ਹੇ, ਠੀਕ ਹੈ, ਇਸ ਤਰ੍ਹਾਂ ਪੜ੍ਹਨਾ ਇਹਨੂੰ।
ਅਗਲਾ ਸ਼ਬਦ ਆਪਾਂ ਲਿਖਦੇ ਹਾਂ ਮਹਿਲ। ਮੰਮਾ ਮ ਮੰਮਾ ਮ। ਹੁਣ ਆਪਾਂ ਮਹਿਲ ਲਿਖਣਾ ਤਾਂ ਮੰਮੇ ਨੂੰ ਸਿਹਾਰੀ ਨਹੀਂ ਆਊਗੀ, ਠੀਕ ਹੈ। ਹੁਣ ਆਪਾਂ ਲਿਖਾਂਗੇ ਪਹਿਲਾਂ ਹਾਹਾ, ਠੀਕ ਹੈ। ਹਾਹਾ ਲਿਖ ਕੇ ਹਾਹੇ ਨੂੰ ਸਿਹਾਰੀ ਆਊਗੀ, ਕਿਉਂਕਿ ਆਵਾਜ਼ ਜਿਹੜੀ ਆ ਹਾਹੇ ਨੂੰ ਆ ਰਹੀ ਆ ਸਿਹਾਰੀ ਦੀ, ਠੀਕ ਹੈ। ਮੰਮਾ ਹਾਹੇ ਸਿਹਾਰੀ ਮਹਿ ਲੱਲਾ ਲ, ਕੀ ਬਣ ਗਿਆ? ਮਹਿਲ। ਇਹ ਤੁਸੀਂ ਆਵਾਜ਼ ਬੱਚਿਓ, ਜਦੋਂ ਆਪਾਂ ਲਿਖਣ ਲੱਗ ਜਾਂਦੇ ਹਾਂ ਨਾ ਸ਼ਬਦ, ਉਦੋਂ ਆਪਾਂ ਨੂੰ ਆਵਾਜ਼ ਪਹਿਚਾਣ ਆਉਣ ਲੱਗ ਜਾਂਦੀ ਹੈ ਕਿ ਕਿਹੜੇ ਅੱਖਰ ਨੂੰ ਸਿਹਾਰੀ ਦੀ ਆਵਾਜ਼ ਆ ਰਹੀ ਹੈ, ਠੀਕ ਆ। ਅਗਲਾ ਸ਼ਬਦ ਆਪਾਂ ਲਿਖਦੇ ਹਾਂ ਨਹਿਰ। ਨੰਨਾ ਨ ਹਾਹੇ ਸਿਹਾਰੀ ਹੇ ਰਾਰਾ ਰ, ਕੀ ਬਣ ਗਿਆ? ਨਹਿਰ। ਹਾਂਜੀ ਬੱਚਿਓ, ਜੇ ਆਪਾਂ ਨੰਨੇ ਨੂੰ ਸਿਹਾਰੀ ਲਾਤੀ, ਇਹ ਕੀ ਬਣ ਜੂਗਾ? ਨੇਹਰ। ਕੀ ਬਣ ਜੂਗਾ? ਨੇਹਰ। ਪਰ ਆਪਾਂ ਕੀ ਲਿਖਣਾ? ਨਹਿਰ, ਠੀਕ ਆ। ਨੰਨਾ ਨ ਹਾਹੇ ਸਿਹਾਰੀ ਹੇ ਰਾਰਾ ਰ, ਨਹਿਰ। ਅਗਲਾ ਸ਼ਬਦ ਆਪਾਂ ਲਿਖਦੇ ਹਾਂ ਕਿਸਾਨ। ਹੁਣ ਦੇਖੋ, ਆਪਾਂ ਕਿਸਾਨ ਬੋਲਿਆ ਤਾਂ ਹੁਣ ਕੱਕੇ ਨੂੰ ਸਿਹਾਰੀ ਦੀ ਆਵਾਜ਼ ਆ ਰਹੀ ਹੈ, ਠੀਕ ਆ। ਕੱਕੇ ਸਿਹਾਰੀ ਕੇ, ਸੱਸੇ ਕੰਨਾ ਸਾ, ਨੰਨਾ ਨ, ਕੀ ਬਣ ਗਿਆ? ਕਿਸਾਨ। ਅਗਲਾ ਸ਼ਬਦ ਆਪਾਂ ਲਿਖਦੇ ਹਾਂ ਪਿਆਜ਼। ਪੱਪਾ ਲਿਖਾਂਗੇ ਆਪਾਂ, ਠੀਕ ਹੈ। ਪੱਪੇ ਨੂੰ ਆ ਗਈ ਸਿਹਾਰੀ, ਪੇ, ਆਵਾਜ਼ ਇਹਦੀ ਕੀ ਬਣ ਗਈ? ਪੇ। ਐੜੇ ਕੰਨਾ ਆ ਜ਼। ਹੁਣ ਆਪਾਂ ਜੱਜਾ ਲਿਖਾਂਗੇ, ਠੀਕ ਹੈ। ਜੱਜੇ ਪੈਰ ਕੀ ਆਊਗੀ? ਬਿੰਦੀ, ਕਿਉਂਕਿ ਜੇ ਜੱਜੇ ਪੈਰ ਬਿੰਦੀ ਨਹੀਂ ਪਾਉਂਦੇ ਤਾਂ ਇਹ ਪਿਆਜ ਬਣ ਜੂਗਾ। ਆਪਾਂ ਲਿਖਣਾ ਪਿਆਜ਼, ਜ਼ ਨੋਟ ਜ, ਠੀਕ ਹੈ। ਪਿਆ, ਆ ਦੇਖੋ ਪਿਆ, ਜੱਜੇ ਪੈਰ ਬਿੰਦੀ ਜ਼, ਕੀ ਬਣ ਗਿਆ? ਪਿਆਜ਼। ਅਗਲਾ ਸ਼ਬਦ ਆਪਾਂ ਲਿਖਦੇ ਹਾਂ ਸ਼ਹਿਰ। ਸਿਹਾਰੀ ਦੀ ਆਵਾਜ਼ ਕਿਹੜੇ ਅੱਖਰ ਨੂੰ ਆਉਂਦੀ ਆ? ਹਾਹੇ ਨੂੰ। ਜਿੱਦਾਂ ਨਹਿਰ ਵਿੱਚ ਸੀ, ਮਹਿਲ ਵਿੱਚ ਸੀ, ਐਦਾਂ ਹੀ ਸ਼ਹਿਰ। ਸੱਸੇ ਪੈਰ ਬਿੰਦੀ ਸ਼। ਜੇ ਆਪਾਂ ਪੈਰ 'ਚ ਬਿੰਦੀ ਨਹੀਂ ਪਾਉਂਦੇ ਸੱਸੇ ਦੇ ਤਾਂ ਇਹ ਕੀ ਬਣ ਜੂਗਾ? ਸਹਿਰ। ਪਰ ਆਪਾਂ ਨੇ ਕੀ ਲਿਖਣਾ? ਸ਼ਹਿਰ। ਹਾਹੇ ਨੂੰ ਸਿਹਾਰੀ ਹੈ।
ਰਾਰਾ ਰ, ਕੀ ਬਣ ਗਿਆ? ਸ਼ਹਿਰ। ਸੱਸੇ ਪੈਰ ਬਿੰਦੀ ਸ਼, ਹਾਹੇ ਸਿਹਾਰੀ ਹੇ, ਰਾਰਾ ਰ, ਸ਼ਹਿਰ। ਹਾਂਜੀ ਬੱਚਿਓ, ਅਗਲੀ ਵੀਡੀਓ 'ਚ ਮਿਲਾਂਗੇ ਆਪਾਂ ਸਿਹਾਰੀ ਮਾਤਰਾ ਚਾਰ ਅੱਖਰਾਂ ਵਾਲੇ ਸ਼ਬਦਾਂ ਨਾਲ। ਠੀਕ ਹੈ, ਉਦੋਂ ਤੱਕ ਤੁਸੀਂ ਇਹਨਾਂ ਦੀ ਪ੍ਰੈਪਰੇਸ਼ਨ ਕਰੋ ਤੇ ਆਪਣਾ ਧਿਆਨ ਰੱਖਿਓ। Bye bye.